ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣਾਂ ਨੂੰ 2 ਹਫ਼ਤਿਆਂ ਵਾਸਤੇ ਮੁਅੱਤਲ ਕਰ ਦਿੱਤਾ ਗਿਆ ਹੈ ਉਹਨਾਂ ਦੇ ਅਹੁਦੇ ਉੱਤੋਂ ਅਤੇ ਉਸ ਦੀ ਜਗ੍ਹਾ ਤੇ ਸ਼੍ਰੀ ਦਮਦਮਾ ਸਾਹਿਬ ਦਾ ਹੈੱਡ ਗ੍ਰੰਥੀ ਹੈ, ਉਸ ਨੂੰ ਇੰਚਾਰਜ ਲਗਾ ਦਿੱਤਾ ਗਿਆ ਹੈ। ਯਾਨੀ ਕਿ Shiromani Akali Dal ਦਾ ਆਪਸੀ ਕਾਟੋ ਕਲੇਸ਼ ਦਾ ਜਿਹੜਾ ਪਰਛਾਵਾਂ ਹੈ, ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣਾਂ ਤੇ ਵੀ ਪਿਆ ਹੈ। ਇੱਕ 15 ਸੈਕਿੰਡ ਦੀ ਵੀਡੀਓ ਵਾਇਰਲ ਹੋਈ। ਦੂਸਰੇ ਪਾਸੇ ਜਿਹੜੇ ਗੁਰਪ੍ਰੀਤ ਸੱਕੇ ਸਾਹਨੂ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣਾਂ ਦੇ, ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਕਿ ਮੇਰੀ ਘਰਵਾਲੀ ਦੇ ਨਾਲ ਇਹਨਾਂ ਦੇ ਜਿਨਸੀ ਨਜਾਇਜ਼ ਸੰਬੰਧ ਸੀ। ਭਾਵੇਂ ਇਸ ਦਾ ਹਵਾਲਾ ਦੇ ਦਿੱਤਾ Giani Harpreet ਸਿੰਘ ਹੋਣਾਂ ਨੇ, ਲੇਕਿਨ ਇੱਧਰ ਸਿਆਸਤ ਦੇ ਵਿੱਚ ਬੜਾ ਵੱਡਾ ਬਦਲਾਵ ਆ ਗਿਆ ਹੈ। ਜੇਕਰ ਸੁਖਬੀਰ ਬਾਦਲ ਹੈ, ਜੇਕਰ Virsa Singh Valtoha ਹੈ, ਤਾਂ ਸ਼੍ਰੋਮਣੀ ਅਕਾਲੀ ਦੇ ਵਿੱਚ ਹਰ ਗੱਲ ਜਾਇਜ਼ ਹੈ, ਹਰ ਚੀਜ਼ ਸੰਭਵ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਇੰਨੀ ਜਲਦੀ Shiromani Akali Dal ਨੂੰ ਛੱਡਣ ਵਾਲੇ ਨਹੀਂ ਅਤੇ ਨਾ ਹੀ ਉਹ ਪ੍ਰਧਾਨਗੀ ਜਿਹੜੇ ਚਿੰਬੜ ਕੇ ਬੈਠੇ ਹੋਏ ਨੇ ਪ੍ਰਧਾਨਗੀ ਨੂੰ। ਦੂਸਰੇ ਪਾਸੇ Virsa Singh Valtoha ਵੱਲੋਂ ਜਿਹੜਾ ਸਿਆਸੀ ਜਾਲ ਬੁਣਿਆ ਗਿਆ, ਬੜੇ ਵਧੀਆ ਤੇ ਸੌਖੇ ਤਰੀਕੇ ਦੇ ਨਾਲ ਫਸ ਗਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣੀ। ਉਹਨਾਂ ਨੇ ਕਿਹਾ ਕਿ ਮੈਨੂੰ ਮੌਕਾ ਤਾਂ ਦਿਓ, ਮੈਂ ਸਿੱਖ ਪੰਥ ਦੇ ਕੌਮ ਦੇ ਸਾਹਮਣੇ ਜਾਵਾਂਗਾ ਅਤੇ ਮੈਂ ਹੋਰ ਵੀ ਖੁਲਾਸੇ ਕਰਾਂਗਾ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣਾਂ ਤੇ। ਉਹਨਾਂ ਨੇ ਕਿਹਾ ਕਿ ਜਿਹੜਾ ਇਹਨਾਂ ਨੇ ਮਖੌਟਾ ਪਹਿਨਿਆ ਹੋਇਆ ਹੈ, ਜਿਹੜਾ ਇਹ ਆਪਣੇ ਆਪ ਨੂੰ ਸਹੀ ਦੱਸਦੇ ਨੇ, ਜਿਹੜਾ ਇਹ ਚੀਕਦੇ ਨੇ, ਰੋਂਦੇ ਨੇ, ਲੇਲੜੀਆਂ ਕੱਢਦੇ ਨੇ ਕਿ ਹੋ ਸਕਦਾ ਕਿ ਸ਼ਾਇਦ ਮੈਨੂੰ ਪੰਥ ਮਾਫ ਕਰ ਦੇਵੇ, ਪੰਥ ਮੇਰੇ ਤੇ ਤਰਸ ਕਰੇ, ਉਹ ਕਹਿੰਦਾ ਅਜਿਹਾ ਨਹੀਂ ਹੋਵੇਗਾ। ਸੱਚ ਸੱਚ ਹੁੰਦਾ ਹੈ, ਝੂਠ ਝੂਠ ਹੁੰਦਾ ਹੈ। ਕਹਿੰਦਾ ਮੇਰੇ ਕੋਲ ਹੋਰ ਵੀ ਬੜੇ ਸਬੂਤ ਨੇ। ਇਹ Virsa Singh Valtoha ਨੇ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ Virsa Singh Valtoha ਦੀ Shiromani Akali Dal ਦੇ ਵਿੱਚ ਵਾਪਸੀ ਹੋ ਚੁੱਕੀ ਹੈ। ਰਸਮੀ ਤਰੀਕੇ ਨਾਲ ਉਸ ਨੂੰ ਸ਼ਾਮਲ ਕਰਵਾਉਣਾ 1 ਜਾਂ 2 ਦਿਨ ਲੱਗ ਸਕਦੇ ਨੇ, ਲੇਕਿਨ ਅੰਦਰ ਖਾਤੇ ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ ਬਲਵਿੰਦਰ ਸਿੰਘ ਭੂੰਦੜ ਹੈ ਤੇ ਚਾਹੇ ਉਹ ਦਲਜੀਤ ਸਿੰਘ ਚੀਮਾ ਨੇ, ਇਹਨਾਂ ਵੱਲੋਂ ਅੰਦਰ ਖਾਤੇ ਅੰਦਰਲੇ ਸੂਤਰ ਦੱਸਦੇ ਨੇ ਕਿ ਹਾਂ ਕਰ ਦਿੱਤੀ ਗਈ ਹੈ ਕਿ ਲਗਾਤਾਰ ਲੱਗੇ ਰਹੋ, ਡਾਊਨ ਕਰੋ, ਚਾਹੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਵੇ ਤੇ ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet ਸਿੰਘ ਹੋਣ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਫੈਸਲੇ ਆਏ ਹੋਣ, ਵੱਡੇ ਫਰਮਾਨ ਜਾਰੀ ਹੋਏ ਹੋਣ ਤੇ ਕੰਨਾਂ ਤੇ ਜੂੰ ਨਹੀਂ ਸਰਕੀ, ਨਾ ਬਲਵਿੰਦਰ ਭੂੰਦੜ, ਨਾ ਡਾਕਟਰ ਦਲਜੀਤ ਸਿੰਘ ਚੀਮਾ, ਯਾਨੀ ਕਿ ਜਿੰਨੇ ਵੀ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਨੇ, ਇੱਧਰ ਫਿਰ ਦੁਬਾਰਾ ਰੋ ਪਿੱਟ ਰਿਹਾ ਹੈ Shiromani Akali Dal ਦਾ ਬਾਗੀ ਧੜਾ। ਯਾਨੀ ਕਿ ਬਾਗੀ ਧੜਾ ਤੇ ਦਾਗੀ ਧੜਾ ਇਕੱਠਾ ਨਹੀਂ ਹੋਵੇਗਾ, ਅਨੁਮਾਨ ਲਗਾਇਆ ਜਾ ਸਕਦਾ ਹੈ, ਕਿਉਂਕਿ Virsa Singh Valtoha ਦੀ ਐਂਟਰੀ Shiromani Akali Dal ਦੇ ਵਿੱਚ ਫਿਰ ਦੁਬਾਰਾ ਵਾਪਸ ਹੋ ਚੁੱਕੀ ਹੈ।
ਫਿਰ ਇੱਧਰ ਅੱਜ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਇਹ ਵੀ ਕਹਿ ਦਿੱਤਾ, ਉਹਨਾਂ ਕਿਹਾ ਕਿ ਸਾਰੇ ਫੈਸਲੇ, ਚਾਹੇ ਉਹ Virsa Singh Valtoha ਦਾ ਫੈਸਲਾ ਹੈ, ਚਾਹੇ ਉਹ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਹੈ, ਉਹਨਾਂ ਕਿਹਾ ਫੈਸਲੇ ਬਦਲੇ ਜਾਣੇ ਨੇ। ਇਹ ਸਾਰਾ ਪੰਜਾਬ ਵੇਖੇਗਾ ਅਤੇ ਪੰਜਾਬ ਦੇ ਵਿੱਚ ਪੰਥਕ ਲੋਕ ਵੇਖਣਗੇ ਕਿ ਕਿਸ ਤਰ੍ਹਾਂ ਗੁਰੂ ਘਰ ਦੇ ਵਜ਼ੀਰਾਂ ਦੇ ਫੈਸਲਿਆਂ ਨੂੰ ਠੋਕਰ ਮਾਰ ਕੇ ਆਪ ਦਾ ਸਿਆਸੀ ਤਾਣਾ ਬਾਣਾ ਬੁਣਿਆ ਜਾਂਦਾ ਹੈ। ਸੂਤਰ ਦੱਸਦੇ ਨੇ ਕਿ Virsa Singh Valtoha ਨੂੰ ਹਰੀ ਝੰਡੀ ਮਿਲ ਗਈ ਹੈ Shiromani Akali Dal ਦੇ ਵਿੱਚ। ਧੰਨਵਾਦ।